ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇਵਲ ਸਿੱਖਿਆ ਦਾਤਾ ਨਹੀਂ, ਜਿਸ ਤਰ੍ਹਾਂ ਕਿ ਪਾਂਧਾ ਪਹਾੜੇ ਪੜ੍ਹਾ ਦਿੰਦਾ ਹੈ ਤੇ ਸਾਧੂ ਲਿਖਣ ਪੜ੍ਹਨ ਸਿਖਾ ਦਿੰਦਾ ਹੈ ਤੇ ਪੰਡਤ ਅਰਥ ਸਿਖਾ ਦਿੰਦਾ ਹੈ ਤੇ ਅਸੀਂ ਪੁਸਤਕ ਪੜ੍ਹ ਕੇ ਸਮਝ ਲੈਂਦੇ ਹਾਂ, ਜਾਂ ਕਿਸੇ ਦਾਨੇ ਕੋਲ ਜਾਓ ਤਾਂ ਉਹ ਸਿੱਖ ਮੱਤ ਦੀਆਂ ਗੱਲਾਂ ਦੱਸ ਦਿੰਦਾ ਹੈ ਕਿ ਇਉਂ ਟੁਰੋ ਤਾਂ ਸੁੱਖ ਹੈ, ਇਉਂ ਦੁੱਖ ਹੈ। ਇਹ ਕੁਝ ਤਾਂ ਹੈ ਸਿੱਖਿਆ, ਪਰ ਗੁਰੂ ਜਿਸ ਨੂੰ ਅਸੀਂ ਆਖਦੇ ਹਾਂ ਜਾਂ ਗੁਰੂ ਅਵਤਾਰ ਜਿਸ ਨੂੰ ਅਸੀਂ ਆਖਦੇ ਹਾਂ, ਉਹ ਕੇਵਲ ਸਿੱਖਿਆ ਦਾਤਾ ਨਹੀਂ, ਉਹ ਇੱਕ ਹੋਰ ਸ਼ੈ ਦਿੰਦਾ ਹੈ। ਜੇ ਉਹ ਸ਼ੈ ਮਿਲੇ ਤਾਂ ਸਮਝ ਵਿੱਚ ਆਉਂਦੀ ਹੈ। ਮੇਰਾ ਉਸ ਨੂੰ ਖੋਲ੍ਹ-ਖੋਲ੍ਹ ਦੱਸਣਾ ਉਸ ਦਾ ਪ੍ਰਵੇਸ਼ ਤੁਹਾਡੇ ਅੰਦਰ ਨਹੀਂ ਕਰਾ ਸਕੇਗਾ। ਖਿਆਲ ਭਾਵੇਂ ਬਣਾ ਸਕੋ। ਉਸ ਦਾਤ ਦਾ ਨਾਮ ਦਾਤੇ ਨੇ ਜੀ ਦਾਨ ਲਿਖਿਆ ਹੈ ਤੇ ਇਉਂ ਦੱਸਿਆ ਹੈ, ਜਨਮ ਮਰਨ ਦੁ ਹਉਮੈ ਨਾਹੀ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਈਨ ਹਰ ਸਿਉ ਲੈਨ ਮਿਲਾਏ। ਜੀ ਦਾਨ ਦੇ ਕੇ ਵਾਹਿਗੁਰੂ ਦੇ ਪਿਆਰ ਵਿੱਚ ਸਾਨੂੰ ਪਾ ਕੇ ਉਸ ਨਾਲ ਮਿਲਾ ਲੈਂਦੇ ਹਨ। ਸਾਡੇ ਮੁਰਦੇ ਅੰਦਰਾਂ ਵਿੱਚ ਕੋਈ ਉੱਚਾ ਜੀਵਨ ਦਾਨ, ਜੀ ਦਾਨ ਦੇਣਾ ਹੈ ਤੇ ਉਸ ਦਾਤ ਨਾਲ ਵਾਹਿਗੁਰੂ ਦਾ ਪਿਆਰ ਤੇ ਮਿਲਾਪ ਕਰਾ ਦੇਣਾ ਹੈ। ਗੁਰੂ ਦਾ ਦੂਸਰਾ ਕੰਮ ਹੈ ਇਹ, ਤੇ ਇਹ ਹੈ ਉਹ ਸੰਬੰਧ ਜਿਸ ਨੂੰ ਤੁਸਾਂ ਆਖਿਆ ਸੀ ਸ਼ਖਸੀ ਨੇਹੁ ਜਾਤੀ ਪਿਆਰ। ਫਰਮਾਉਂਦੇ ਹਨ, ਤੈਂ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਬੈਸਨ ਦੀਜੈ ਵਿਨ ਸਿਰ ਸੇਵ ਕਰੀਜੈ। ਇਸ ਦੀ ਵਿਚਾਰ, ਤੈਂ ਸਾਹਿਬ ਨਾਲ ਹੈ ਨੇਹੁ ਪਿਆਰ, ਇਹ ਹੈ ਸਾਡਾ ਮਨੋਰਥ। ਪਰ ਉਹ ਸਾਹਿਬ ਸਾਨੂੰ ਹੋ ਰਿਹਾ ਹੈ ਓਪਰਾ, ਸਾਡੇ ਤੇ ਉਸ ਵਿੱਚ ਪੈ ਰਿਹਾ ਹੈ ਕੋਈ ਵਿਛੋੜਾ। ਹੁਣ ਸਾਡੀ ਮੁਰਾਦ ਹੈ ਕਿ ਉਹ ਸਾਨੂੰ ਮਿਲੇ। ਇਹ ਗੱਲ ਹੋ ਗਈ ਨਾ ਲੋੜੀਂਦੀ ਗੱਲ, ਪੜ੍ਹੇ ਹੋਏ ਜਿਹਨੂੰ ਕਹਿੰਦੇ ਹਨ ਮੁੱਖ ਗੱਲ। ਹੁਣ ਉਸ ਸਾਹਿਬ ਦੀ ਸਾਨੂੰ ਕੋਈ ਵਾਰਤਾ, ਗੁਣ, ਮਹਿਮਾ ਆ ਕੇ ਸੁਣਾਉਂਦਾ ਹੈ। ਕਹਿੰਦੇ ਹਨ ਜੇ ਕੋਈ ਇਤਨਾ ਉਪਕਾਰ ਵੀ ਕਰੇ ਕਿ ਉਸ ਦਾ ਕੋਈ ਗੁਣ, ਕੋਈ ਕਥਾ ਆ ਕੇ ਸੁਣਾਵੇ, ਤਾਂ ਉਸ ਦਾ ਇੰਨਾ ਸ਼ੁਕਰ ਮੰਨੀਏ ਕਿ ਆਪਣਾ ਸਿਰ ਵੱਢ ਕੇ ਤਾਂ ਉਸ ਨੂੰ ਬੈਠਣ ਲਈ ਦੇਵੀਏ ਤੇ ਬਾਕੀ ਧੜ ਨਾਲ ਉਸ ਦੀ ਸੇਵਾ ਕਰੀਏ। ਮਤਲਬ ਇਹ ਕਿ ਉਸ ਦੇ ਕੀਤੇ ਦਾ ਗੁਣ ਬੜਾ ਹੀ ਜਾਣੀਏ। ਹੁਣੇ ਜੇ ਕੋਈ ਬਾਤ ਹੀ ਸੁਣਾਵੇ ਤਾਂ ਇੰਨੇ ਆਦਰ ਦੇ ਯੋਗ ਹੈ, ਜਿਹੜਾ ਜੀ ਦਾਨ ਦੇ ਕੇ ਮਿਲਾਪ ਹੀ ਕਰਾ ਦੇਵੇ, ਉਸ ਦਾ ਕੀਤਾ ਕਿੰਨਾ ਕੁ ਜਾਣੀਏ, ਇਹ ਤੁਸੀਂ ਸੋਚ ਲਵੋ। ਸੋ ਇਹ ਕੀਤਾ ਜਾਣਨਾ, ਇਹ ਉਪਕਾਰ ਸਾਨੂੰ ਸਾਡੇ ਸਤਿਗੁਰਾਂ ਨਾਲ ਜਾਤੀ ਨੇਹੁ ਵਿੱਚ ਪਰੋਂਦਾ ਹੈ। ਦੱਸੋ ਇਉਂ ਜਾਤੀ ਨੇਹੁ ਪੈਦਾ ਹੁੰਦਾ ਹੈ ਕਿ ਨਾ? ਜੋ ਮੱਤ ਦੇਵੇ ਉਸ ਦਾ ਸ਼ੁਕਰ ਸਦਾ ਕਰੀਦਾ ਹੈ, ਜੋ ਮੱਤ ਵੀ ਦੇਵੇ, ਕਿਰਤ ਮਹਿਮਾ ਵੀ ਸੁਣਾਵੇ, ਮੁਰਦੇ ਜਿਵਾਲ ਵੀ ਦੇਵੇ ਤੇ ਮਿਲਾਪ ਵੀ ਕਰਾ ਦੇਵੇ, ਤਦ ਦੱਸੋ ਕਿ ਉਸ ਨਾਲ ਨਾ ਨਿੱਜ ਦਾ ਪਿਆਰ ਪਵੇ ਤਾਂ ਕਿਸ ਨਾਲ ਪਵੇ? ਇਹ ਹੈ ਸਾਡਾ ਸਾਡੇ ਸਤਿਗੁਰਾਂ ਨਾਲ ਨਿੱਜ ਦਾ ਸੰਬੰਧ, ਜਿਸ ਨੂੰ ਤੁਸੀਂ ਕੀ ਆਖਸੋ?
ਮੁਸਾਫਰ: ਜਾਤੀ ਤਅੱਲੁਕ। ਬਾਬਾ: ਜਾਤੀ ਤਅੱਲੁਕ, ਜਾਤੀ ਤਅੱਲੁਕ ਹੈ। ਅਪਣੱਤ, ਸਾਰੀ ਅਪਣੱਤ। ਦੂਸਰੀ ਗੱਲ ਇਹ ਹੈ ਕਿ ਸਾਡੇ ਸਤਿਗੁਰੂ ਸਾਡੇ ਵਿੱਚ ਆ ਕੇ ਵਸੇ, ਸਾਡੇ ਵਾਂਗੂੰ ਵਿਆਹ ਕੀਤੇ, ਪਰਵਾਰੀ ਹੋਏ, ਸਾਡੀ ਬੋਲੀ ਵਿੱਚ ਬੋਲੇ, ਰੱਬੀ ਭੇਤ ਸਾਡੀ ਬੋਲੀ ਵਿੱਚ, ਜੋ ਮੂਲੋਂ ਹੀ ਪੁਸਤਕਾਂ ਵਾਲੀ ਬੋਲੀ ਤਦੋਂ ਨਹੀਂ ਸੀ, ਗੱਲਾਂ ਕੀਤੀਆਂ ਤੇ ਸਾਡੇ ਦੁੱਖਾਂ ਦਰਦਾਂ ਵਿੱਚ ਸਾਂਝੀਵਾਲ ਹੋਏ। ਸਾਡੀਆਂ ਮੂਰਖਤਾਈਆਂ ਤੇ ਸਾਡੇ ਦੁੱਖਾਂ ਦੇ ਦਰਦੀ ਹੋਏ, ਸਾਡੀ ਪੀੜ ਦੀ ਝਰਨਾਹਟ ਛਿੜੀ ਤੇ ਉਹਨਾਂ ਨੇ ਆਪਣੇ ਵਿੱਚ ਪੀੜ ਪ੍ਰਤੀਤ ਕੀਤੀ। ਆਪ ਅੱਠ ਪਹਿਰ ਸਿਮਰਨ ਰਸ ਵਿੱਚ ਮਗਨ ਹੋ ਕੇ ਮਨੁੱਖੀ ਲੋਕਾਂ ਤੇ ਵੀ ਸਾਡੇ ਉੱਤੇ ਤਰੁੱਠੇ। ਜੇ ਕੋਈ ਦਿਲ ਉਹਨਾਂ ਦੇ ਪ੍ਰੇਮ ਵਿੱਚ ਆਇਆ ਤਾਂ ਵਲੀਖਾਂ ਚੀਰ ਕੇ ਅੱਪੜੇ, ਜੇ ਅਸੀਂ ਲਾਡਾਂ ਵਿੱਚ ਆ ਗਏ ਤਾਂ ਉਹਨਾਂ ਨੇ ਮਾਣ ਰੱਖੇ। ਇਨਸਾਨ ਦੇ ਦਿਲੀ ਭਾਵਾਂ ਨੂੰ ਆਪਣੇ ਬ੍ਰਹਮ ਗਿਆਨ ਤੇ ਉੱਚੇ ਗਿਆਨ ਦੇ ਚਾਨਣੇ ਨਾਲ ਫਿਟਕਾਰ ਕੇ ਪਰੇ ਨਹੀਂ ਸੁੱਟਿਆ। ਸਾਡੇ ਅਗਿਆਨ, ਥੋੜ੍ਹੇ ਗਿਆਨ, ਸਾਡੀਆਂ ਮਨੁੱਖੀ ਲੋੜਾਂ, ਪਿਆਰਾਂ, ਲਾਡਾਂ, ਸਾਡੇ ਵਲਵਲਿਆਂ ਨਾਲ ਦਰਦੀ ਹੋਏ, ਦਰਦ ਵੰਡਾਏ, ਪਿਆਰ ਕੀਤੇ ਤੇ ਪਾਰ ਉਤਾਰੇ ਕੀਤੇ। ਦੇਖੋ, ਇੱਕ ਅੰਨ੍ਹੀ ਗਰੀਬ ਕੰਗਲੀ ਬੁੱਢੀ ਮਰਨਾਊ ਖੱਦਰ ਦਾ ਚੋਲਾ ਸਿਉਂ ਕੇ ਕਸ਼ਮੀਰ ਵਿੱਚ ਤੜਫਦੀ ਹੈ ਕਿ ਇਹ ਗੁਰੂ ਪਹਿਨੇ, ਆਪ ਆ ਨਹੀਂ ਸਕਦੀ, ਦੱਸੋ ਗੁਰੂ ਇੰਨੀ ਦੂਰ ਕਿਉਂ ਜਾਵੇ? ਇੱਕ ਇੱਕ 4 ਆਨੇ ਦੇ ਖੱਦਰ ਦੇ ਖੁਰਦਰੇ ਝੱਗੇ ਦੀ ਖਾਤਰ ਇੱਕ ਗਰੀਬ ਕੰਗਲੀ ਅੰਨ੍ਹੀ ਦੇ ਪਾਸ 300 ਮੀਲ ਦੇ ਸਫ਼ਰ ਦਾ ਦੁੱਖ ਉਠਾਵੇ ਤੇ ਸੈਂਕੜੇ ਰੁਪਏ ਸਫ਼ਰ 'ਤੇ ਖਰਚ ਕਰੇ। ਪਰ ਇਹ ਦੂਰਅੰਦੇਸ਼ੀ ਗੁਰੂ ਦੇ ਮਨ 'ਤੇ ਨਹੀਂ ਆਈ, ਉਸ ਦੇ ਦਮਕਾਂ ਵਾਲੇ ਮਨ ਉੱਤੇ ਉਸ ਝੀਣੀ ਨਿਤਾਣੀ ਬਾਣੀ ਦੀ ਧੁਨ ਟੰਕਾਰ ਦਿੰਦੀ ਹੈ। ਉਹ ਅਪਣੱਤਾਂ ਵਾਲਾ ਸਾਈਂ, ਤੁਸੀਂ ਕੀ ਕਿਹਾ ਸੀ? ਉਹ ਜਾਤੀ ਤਅੱਲੁਕ ਹਾਂ। ਉਹ ਜਾਤੀ ਤਅੱਲੁਕਾਂ ਵਾਲਾ ਦਾਤਾ ਪੰਜਾਬੋਂ ਕਸ਼ਮੀਰ ਅੱਪੜਦਾ ਹੈ, ਆਪ ਮਾਈ ਦੇ ਘਰ ਜਾਂਦਾ ਹੈ, ਆਪ ਕੁੜਤਾ ਮੰਗਦਾ ਹੈ, ਪਹਿਨਦਾ ਹੈ, ਖੁਸ਼ ਹੁੰਦਾ ਹੈ। ਨੈਣਹੀਣ ਮਾਈ ਹੱਥ ਲਾ ਲਾ ਕੇ ਵੇਖਦੀ ਹੈ, ਮੇਰਾ ਤੁੰਬਿਆ, ਮੇਰਾ ਕੱਤਿਆ, ਮੇਰਾ ਸੀਤਾ ਕੁੜਤਾ, ਹਾਂ ਅੰਨ੍ਹੀ ਦਾ ਟੋਹ ਟੋਹ ਕੇ ਸੀਤਾ ਜਾਮਾ ਉਸ ਅਰਸ਼ਾਂ ਦੇ ਮਾਲਕ ਤੇ ਧਰਤੀ ਦੇ ਪ੍ਰਤਾਪੀ ਨੇ ਪਹਿਨਿਆ ਹੈ ਤੇ ਪਹਿਨ ਕੇ ਗਦਗਦ ਹੋ ਰਿਹਾ ਹੈ। ਹਾਂ, ਮਾਈ ਟੋਂਦੀ ਹੈ ਤੇ ਖਿੜਦੀ ਹੈ ਤੇ ਉਸੇ ਖੇੜੇ ਤੇ ਖੁਸ਼ੀਆਂ ਵਿੱਚ ਕਪਾਟ ਖੁੱਲ੍ਹਦੇ ਹਨ ਤੇ ਜੀਅ ਦਾਨ ਤੇ ਰੱਬ ਦਾ ਮਿਲਾਪ ਉਸ ਨੂੰ ਮਿਲਦਾ ਹੈ। ਉਹ ਕਿਸ ਤਰ੍ਹਾਂ ਨਾ ਗੁਰੂ ਵਿੱਚ ਅਪਣੱਤ ਪ੍ਰਤੀਤ ਕਰੇਗੀ। ਅੱਜ ਮੈਂ ਇਹ ਗੱਲ ਕਹਿ ਕੇ ਤੇ ਆਪ ਸੁਣ ਕੇ ਕੀਕੂੰ ਨਾ ਉਸ ਅਪਣੱਤ ਵੱਲ ਖਿੱਚ ਖਾਵਾਂਗਾ। ਔਰੰਗਜ਼ੇਬ ਦਾ ਪਰਵਾਨਾ ਜਾਰੀ ਹੁੰਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਦਿੱਲੀ ਆਉਣ। ਉਹ ਜਾਣਦੇ ਹਨ ਕਿ ਸਾਡੇ ਕਤਲ ਵਾਸਤੇ ਇਹ ਸੱਦਾ ਹੈ। ਸੀਸ ਦੇਣ ਲਈ ਤਿਆਰ ਹਨ, ਇੱਕ ਜਗਤ ਕਸ਼ਟ ਵਿੱਚ ਹੈ। ਉਹਨਾਂ ਨੇ ਔਰੰਗਜ਼ੇਬ ਨੂੰ ਸਮਝਾਇਆ ਹੈ ਕਿ ਤੂੰ ਮਜ਼੍ਹਬੀ ਖੁੱਲ੍ਹ ਵਿੱਚ ਨਾ ਦਖਲ ਦੇ। ਉਹ ਗੁੱਸੇ ਹੈ। ਕਸ਼ਮੀਰੀ ਤੇ ਪੰਜਾਬ ਔਰੰਗਜ਼ੇਬ ਨੂੰ ਕਹਿੰਦੇ ਹਨ, ਅਸੀਂ ਗੁਰੂ ਕੇ ਸਿੱਖ ਹਾਂ। ਕਾਜ਼ੀ ਕਹਿੰਦੇ ਹਨ, ਗੁਰੂ ਨੂੰ ਹੀ ਮੁਸਲਮਾਨ ਕਰੋ, ਮੁਰੀਦ ਆਪੇ ਫੇਰ ਹੋ ਜਾਣਗੇ।
ਇਹ ਮਨਸੂਬੇ ਹਨ ਗੁਰੂ ਜੀ ਨੇ ਜਾਣਾ ਹੈ, ਆਪੇ ਜਾਣਾ ਹੈ। ਕਿਉਂ ਅਨੰਦਪੁਰੋਂ ਸਿੱਧੇ ਦਿੱਲੀ ਨਹੀਂ ਜਾਂਦੇ? ਆਪ ਅਨੰਦਪੁਰੋਂ ਟੁਰ ਕੇ ਕਿਸੇ ਹੋਰ ਰਸਤੇ ਪੈ ਗਏ ਹਨ ਤੇ ਆਗਰੇ ਨੂੰ ਮੂੰਹ ਧਰ ਦਿੱਤਾ ਹੈ। ਆਗਰੇ ਹੋ ਕੇ ਦਿੱਲੀ ਜਾਣਗੇ। ਆਗਰੇ ਕੀ ਹੈ? ਕੋਈ ਭੈਣ ਭਰਾ ਉੱਥੇ ਹੈ? ਨਹੀਂ। ਕੋਈ ਸੰਸਾਰਕ ਕੰਮ ਹੈ? ਕਿਆ ਕੋਈ ਬੇਟਾ ਉੱਥੇ ਹੈ, ਉਸ ਨੂੰ ਰਾਜ ਘਾਜ ਸੰਭਾਲਣਾ ਹੈ? ਨਹੀਂ। ਫਿਰ ਕੀ ਹੈ ਕਿ ਇਸ ਔਕੜ ਵੇਲੇ ਜਾਂਦੇ ਹਨ? ਉੱਥੇ ਇੱਕ ਪ੍ਰੇਮ ਵਿੱਚ ਆਈ ਮਾਈ ਦਾ ਸਰੀਰ ਅੰਤਮ ਦਰਸ਼ਨਾਂ ਨੂੰ ਲੋਚ ਰਿਹਾ ਹੈ ਤੇ ਨਿਉ ਪਛਾਣਨ ਵਾਲੇ ਸਤਿਗੁਰੂ ਆਪਣੇ ਅੰਤਲੇ ਸਫ਼ਰ ਤੋਂ ਪਹਿਲਾਂ ਉਸ ਨੂੰ ਜ਼ਰੂਰ ਮਿਲਣਗੇ ਤੇ ਜ਼ਰੂਰ ਮਿਲੇ। ਜਿੱਥੇ ਆਪ ਉਸ ਗਰੀਬ ਬਿਰਧ ਤੇ ਨਿਰਧਨ ਮਾਈ ਨੂੰ ਮਿਲੇ, ਹੁਣ ਤੱਕ ਮਾਈ ਥਾਨ ਨਾਮੇ ਗੁਰਦੁਆਰਾ ਹੈ। ਉਸ ਸੱਧਰ ਭਰੇ ਸਰੀਰ ਨੂੰ ਜੀ ਦਾਨ ਦੇ ਕੇ ਰੱਬੀ ਰੋਹ ਨਾਲ ਚਮਕਾ ਕੇ ਆਪ ਫਿਰ ਦਿੱਲੀ ਜਾਂਦੇ ਹਨ। ਦੱਸ ਐਡੇ ਇਨਸਾਨੀ ਦਿਲਾਂ ਦੇ ਨੇੜੇ ਆ ਕੇ ਅਪਣੱਤ ਦੇ ਵਰਤਾਵੇ ਕਰਨੇ ਤੁਸੀਂ ਕਿੱਥੇ ਡਿੱਠੇ ਸਨ ਤੇ ਇਹ ਵਰਤਾਵੇ ਕਿਉਂ ਅਮਨਤ ਪੈਦਾ ਨਹੀਂ ਕਰਦੇ? ਤੁਹਾਨੂੰ ਪਤਾ ਹੈ ਦਿੱਲੀ ਕਿਉਂ ਜਾਂਦੇ ਹਨ? ਔਰੰਗਜ਼ੇਬ ਹਿੰਦੂਆਂ ਦੇ ਜ਼ਬਰਦਸਤੀ ਹਿੰਦੂਆਂ ਨੂੰ ਧਰਮਹੀਣ ਕਰ ਰਿਹਾ ਹੈ ਤੇ ਨਾ ਮੰਨਣ ਤੇ ਮੌਤ ਦੰਡ ਦਿੰਦਾ ਹੈ। ਆਪ ਉਸ ਨੂੰ ਸਮਝਾਉਣਗੇ ਕਿ ਇਹ ਤਰੀਕਾ ਗਲਤ ਹੈ, ਪਰ ਉਸਨੇ ਸਮਝਣਾ ਨਹੀਂ ਤੇ ਉਲਟਾ ਆਪ ਨੂੰ ਮੁਸਲਮਾਨ ਕਰਨ ਲਈ ਕਹਿਣਾ ਹੈ ਤੇ ਨਾ ਹੋਣ ਤੇ ਕਤਲ ਕਰਾਉਣਾ ਹੈ ਤੇ ਉਹਨਾਂ ਨੇ ਖੁਸ਼ੀ ਨਾਲ ਸੀਸ ਦੇਣਾ ਹੈ, ਕਿਉਂਕਿ ਇਸ ਸੀਸ ਦੇਣ ਨੇ ਸ੍ਰਿਸ਼ਟੀ ਦਾ ਭਾਰ ਹਰਨਾ ਹੈ। ਉਹਨਾਂ ਨੇ ਸੀਸ ਆਪਣੇ ਰੰਗ ਵਿੱਚ ਸਹਿ ਸੁਭਾਅ ਦੇਣਾ ਹੈ, ਪਰ ਇਸ ਦਾ ਅਸਰ ਪ੍ਰਜਾ ਤੇ ਇਹ ਪੈਣਾ ਹੈ ਕਿ ਮੁਰਦਿਆਂ ਨੇ ਜੀਉ ਉੱਠਣਾ ਹੈ। ਦੱਸੋ ਇਹ ਸਤਿਗੁਰਾਂ ਦੇ ਪਿਆਰ ਇਨਸਾਨੀ ਵਲਵਲਿਆਂ, ਲੋੜਾਂ ਤੇ ਪੀੜਾਂ ਨਾਲ ਕਿਤਨੇ ਨਿੱਜ ਦੇ ਤੇ ਖਾਸ ਤੇ ਅਮੁੱਲਵੇ ਪਿਆਰ ਤੇ ਅਪਣੱਤ ਦੇ, ਕੀ ਕਿਹਾ ਸਾਨੇ ਜਾਤੀ ਤਅੱਲੁਕਾਤ ਦੇ ਹਨ। ਇੱਕ ਆਦਮੀ ਇੱਕ ਡਾਢੇ ਜਰਵਾਣੇ ਦੀ ਕੈਦ ਵਿੱਚ ਪੈ ਜਾਂਦਾ ਹੈ। ਇਹ ਨਾਮ ਦਾ ਰਸੀਆ ਹੈ। ਹੋਰ ਵੀ ਦੁਖੀਏ ਉੱਥੇ ਕੈਦ ਹਨ, ਪਰ ਇਹ ਨਾਮ ਦਾ ਰਸੀਆ ਉਸ ਕੈਦ ਵਿੱਚ ਗੁਰੂ ਨਾਨਕ ਨੂੰ ਯਾਦ ਕਰਦਾ ਤੇ ਦਰਸ਼ਨਾਂ ਨੂੰ ਤਰਸਦਾ ਹੈ। ਉਸ ਦੁਖੀ ਤਰਸਦੇ ਦਿਲ ਨੂੰ ਜਾ ਠੰਡ ਪਾਉਂਦੇ ਹਨ। ਉਹ ਵੇਖਦਾ ਹੈ ਕਿ ਅਪਣੱਤਾਂ ਦਾ ਸਾਈਂ ਆ ਗਿਆ ਹੈ, ਪਰ ਹਾਏ ਕਸ਼ਟ ਕਿ ਆਪ ਵਿਕ ਕੇ ਗੁਲਾਮੀ ਵਿੱਚ ਪੈ ਕੇ ਆਇਆ ਹੈ। ਹਾਏ ਕਸ਼ਟ, ਮੈਂ ਕੰਗਲੇ ਕੀਰ ਦੀ ਖਾਤਰ ਦਾਤਾ ਆਪਣੇ ਆਪ ਨੂੰ ਵਿਕਾ ਗਿਆ ਹੈ। ਪਰ ਦੇਖੋ ਸਾਈਂ ਦੇ ਰੰਗ, ਉੱਥੇ ਸਭ ਤਲਾਅ ਖੂਹ ਸੁੱਕ ਜਾਂਦੇ ਹਨ ਤੇ ਉਹ ਜਰਵਾਣਾ ਦੁਖੀ ਹੁੰਦਾ ਹੈ। ਦੁੱਖ ਵਿੱਚ ਉਸ ਦੀ ਜਾਗ ਖੁੱਲ੍ਹਦੀ ਹੈ ਤੇ ਗੁਰੂ ਨਾਨਕ ਉਸ ਨੂੰ ਸੋਝੀ ਦਿੰਦੇ ਹਨ। ਉਹ ਨਾਮ ਜਪਦਾ ਹੈ ਤੇ ਸਾਰੇ ਬੰਦੀ, ਸਾਰੇ ਕੈਦੀ ਛੁਟਕਾਰਾ ਪਾਉਂਦੇ ਹਨ। ਉਹ ਵਿਕ ਗਿਆ ਗੁਰੂ ਨਾਨਕ ਉਸ ਕੈਦ ਪਏ ਪਿਆਰ ਦੀ ਝਰਨਾਹਟ ਵਾਲੇ ਪਿਆਰੇ ਨੂੰ ਛੁਡਾ ਕੇ ਵਾਪਸ ਆਉਂਦਾ, ਜੀ ਦਾਨ ਦਿੰਦਾ ਤੇ ਰੱਬ ਨਾਲ ਵਸਲ ਕਰਾ ਕੇ ਅੱਗੇ ਟੁਰਦਾ ਹੈ। ਮੈਨੂੰ ਦੱਸੋ ਤੁਹਾਡਾ ਦਿਲ ਉਸ ਅਪਣੱਤ ਨਾਲ ਨਹੀਂ ਪੰਗਰਦਾ ਜੋ ਗੁਰੂ ਨੇ ਮਨੁੱਖ ਜਾਮਾ ਧਾਰ ਕੇ ਸਾਡੇ ਨਾਲ ਵਰਤੀ ਹੈ? ਤੇ ਕੀ ਅੱਗੋਂ ਸਾਡੇ ਅੰਦਰੋਂ ਗੁਰੂ ਨਾਲ ਅਪਣੱਤ ਦਾ ਵਲਵਲਾ ਜ਼ੋਰ ਨਾਲ ਉੱਠ ਕੇ ਗੁਰੂ ਜੀ ਦੇ ਚਰਨਾਂ ਨੂੰ ਨਹੀਂ ਚੰਬੜ ਜਾਂਦਾ?
ਮੁਸਾਫਰ ਇਸ ਵੇਲੇ ਰੋ ਰਿਹਾ ਸੀ ਤੇ ਬਾਬੇ ਹੋਰੀਂ ਆਪਣੇ ਰੰਗ ਵਿੱਚ ਕਹੀ ਜਾ ਰਹੇ ਸਨ, ਗੁਰੂ ਹਰ ਰਾਏ ਜੀ ਇੱਕ ਖਾਸ ਸਾਫ਼ ਕਮਰੇ ਤੋਂ ਬਾਹਰ ਪ੍ਰਸ਼ਾਦ ਨਹੀਂ ਛਕਦੇ। ਅੱਜ ਜਦ ਸੈਰ ਚੜ੍ਹੇ ਹਨ, ਘੋੜੇ ਤੇ ਸਵਾਰ ਹਨ, ਨਾਲ ਪ੍ਰੇਮੀ ਹਨ। ਜੰਗਲ ਫਿਰਦੇ ਫਿਰਦੇ ਘਰ ਨਹੀਂ ਮੁੜਦੇ, ਡੇਢ ਪਹਿਰ ਦਿਨ ਹੋ ਗਿਆ ਹੈ। ਘਰ ਉਡੀਕ ਹੈ, ਪ੍ਰਸ਼ਾਦ ਦਾ ਵੇਲਾ ਹੈ, ਪਰ ਆਪ ਚਲੇ ਜਾ ਰਹੇ ਹਨ। ਕਿਸੇ ਪਿੰਡ ਇੱਕ ਕੰਨਿਆ ਹੈ, ਭੋਲੀ, ਨਿਰਛਲ, ਸਾਫ਼ ਸਰਲ ਦਿਲ ਵਾਲੀ ਤੇ ਸੁੱਚੇ ਅੰਦਰ ਵਾਲੀ। ਉਸ ਨੇ ਗੁਰੂ ਦਾ ਜਸ ਸੁਣਿਆ ਹੈ, ਕਿਸੇ ਸੱਜਣੀ ਨੇ ਸੁਣਾਇਆ ਹੈ। ਗੁਰੂ ਜੀ ਦੂਰ ਰਹਿੰਦੇ ਹਨ, ਇਕੱਲੀ ਜਾ ਨਹੀਂ ਸਕਦੀ, ਪਰਿਵਾਰ ਜਾਂਦਾ ਨਹੀਂ। ਉਸ ਦੇ ਆਤਮਾ ਵਿੱਚ ਦਰਸ਼ਨ ਦੀ ਸਿੱਕ ਭਰ ਰਹੀ ਹੈ। ਇੱਕ ਵੇਰ ਦੇ ਝਲਕੇ ਵਿੱਚ ਮਨ ਆਖਦਾ ਹੈ ਕਿ ਲੋਕ ਪਰਲੋਕ ਹੈ। ਦਿਨ ਰਾਤ ਤਾਂਘ ਲੱਗਦੀ ਹੈ। ਛਾਂ ਵੇਲੇ ਦੇ ਮਗਰੋਂ ਜਦ ਰੋਟੀ ਪਕਾਉਂਦੀ ਹੈ, ਗੁਰੂ ਗੁਰੂ ਜਪਦੀ ਤੇ ਪਹਿਲੀ ਰੋਟੀ ਬੜੇ ਪਿਆਰ ਵਿੱਚ ਪਕਾਉਂਦੀ ਹੈ। ਖਿਆਲ ਕਰਦੀ ਹੈ ਆ ਰਹੇ ਹਨ, ਪ੍ਰਸ਼ਾਦ ਛਕਣਗੇ। ਰੋਟੀ ਪਕਾ ਕੇ ਰੱਖ ਦਿੰਦੀ ਹੈ, ਕੋਈ ਨਹੀਂ ਆਉਂਦੇ। ਅੰਤ ਸਾਰੇ ਟੱਬਰ ਦੇ ਖਾ ਲੈਣ ਮਗਰੋਂ ਉਹ ਰੋਟੀ ਆਪ ਖਾ ਛੱਡਦੀ ਹੈ। ਹਾਏ ਬੇਅਦਬੀ, ਪਰ ਕੀ ਕਰੇ? ਕਹਿੰਦੀ ਹੈ, ਕੱਲ੍ਹ ਇਹ ਰੋਟੀ ਗੁਰੂ ਲਈ ਪਕਾ ਕੇ ਆਪ ਨਹੀਂ ਖਾਵਾਂਗੀ। ਮੈਂ ਪਕਾਵਾਂਗੀ ਹੀ ਨਹੀਂ। ਪਰ ਚੌਂਕੇ ਬਹਿੰਦਿਆਂ ਹੱਥ ਮੱਲੋ ਮੱਲੀ ਪਕਾਉਂਦੇ ਤੇ ਮਨ ਗੁਰੂ ਗੁਰੂ ਕਰਦਾ ਹੈ। ਕਦੇ ਰੋਟੀ ਲੈ ਕੇ ਸੜਕ ਤੇ ਜਾ ਖਲੋਂਦੀ ਹੈ, ਪਰ ਗੁਰੂ ਨਹੀਂ ਆਏ। ਦਿਨ ਬੀਤਦੇ ਗਏ, ਪਰ ਰੋਜ਼ ਉਹ ਰੱਬੀ ਰੰਗ ਵਾਲੀ ਰੋਟੀ ਪੱਕਦੀ ਹੈ। ਕਦੇ ਛੱਬੀ ਵਿੱਚ ਪਈ ਮਗਰੋਂ ਆਪ ਖਾਂਦੀ ਹੈ, ਕਦੇ ਸਮਾਂ ਲੱਭ ਜਾਵੇ ਤਾਂ ਰੋਟੀ ਲੈ ਘੜੀਆਂ ਸੜਕ ਤੇ ਖੜ੍ਹੀ ਉਡੀਕਾਂ ਕਰਦੀ ਮੁੜ ਆਉਂਦੀ ਹੈ। ਅੱਜ ਫਿਰ ਉਹ ਰੋਟੀ ਪੱਕੀ, ਉਸ ਰੋਟੀ ਦੀ ਖੁਸ਼ਬੂ ਤੇ ਉਸ ਦਰਦ ਦਿਲ ਦੀ ਸੋਈ ਉਸ ਤ੍ਰਿਲੋਕੀ ਦੇ ਨਾਥ ਨੂੰ ਧੂਹੀ ਲਈ ਜਾਂਦੀ ਹੈ। ਰੋਟੀ ਲੈ ਕੇ ਕੰਨਿਆ ਸੜਕ ਤੇ ਆ ਖੜੋਂਦੀ ਹੈ, ਉਡੀਕਦੀ ਹੈ, ਉਡੀਕਦੀ ਹੈ। ਦੁਪਹਿਰਾਂ ਆ ਢੁਕਦੀਆਂ ਹਨ। ਮੁੜਨ ਲੱਗਦੀ ਹੈ, ਕਈ ਵੇਰ ਮੁੜੀ, ਫਿਰ ਆ ਖੜੋਂਦੀ ਹੈ। ਅੱਖਾਂ ਬੰਦ ਹੋ ਗਈਆਂ। ਬੰਦ ਅੱਖਾਂ ਵਿੱਚੋਂ ਹੰਝੂ ਕਿਰਦੇ ਹਨ ਕਿ ਅਚਾਨਕ ਕੋਈ ਹੱਥੋਂ ਰੋਟੀ ਖਿੱਚ ਰਿਹਾ ਹੈ ਤੇ ਕਹਿ ਰਿਹਾ ਹੈ, ਹਾਏ ਮੈਂ ਭੁੱਖਾ ਹਾਂ ਬੀਬੀ, ਛੇਤੀ ਦੇ ਰੋਟੀ। ਘੋੜੇ ਦੀਆਂ ਰਾਸਾਂ ਵਾਲੇ ਹੱਥ ਗੁਰੂ ਨੇ ਨਹੀਂ ਧੋਤੇ, ਇਸ਼ਨਾਨ ਨਹੀਂ ਕੀਤਾ, ਆਪਣੇ ਸਵੱਛ ਕਮਰੇ ਨਹੀਂ ਬੈਠੇ, ਉੱਥੇ ਹੀ ਜੋੜੇ ਪੈਰ ਖੜ੍ਹੇ ਹਨ ਤੇ ਬੀਬੀ ਦੇ ਹੱਥੋਂ ਪ੍ਰਸ਼ਾਦਾ ਛਕ ਰਹੇ ਹਨ। ਨੈਣ ਖੁੱਲ੍ਹਦੇ ਹਨ ਤਾਂ ਉਹ ਕੋਮਲ ਸੂਖਮ ਗਰੀਬ ਕੰਨਿਆ ਕੀ ਵੇਖਦੀ ਹੈ ਕਿ ਮੇਰੇ ਜਿਹੀ ਨਿਮਾਣੀ ਦੀ ਰੋਟੀ ਖਾਣ ਵਾਲਾ ਆ ਗਿਆ ਹੈ ਤੇ ਕਿਸ ਪਿਆਰ ਨਾਲ ਖਾ ਰਿਹਾ ਹੈ। ਪ੍ਰਸ਼ਾਦਾ ਛੱਡ ਕੇ ਗੁਰੂ ਨੇ ਕੰਨਿਆ ਦੇ ਸਿਰ ਤੇ ਹੱਥ ਧਰਿਆ, ਆਖਿਆ, ਨਿਹਾਲ, ਨਿਹਾਲ, ਨਿਹਾਲ। ਦੇਖੋ ਜੀ ਦਾਨ ਹੋ ਗਿਆ। ਬੀਬੀ ਦੇ ਲੂਆਂ ਵਿੱਚ ਰੱਬੀ ਰੋਅ ਫਿਰ ਗਈ। ਸਾਈਂ, ਰੱਬ, ਵਾਹਿਗੁਰੂ ਅੰਤਰ ਆਤਮੇ ਭਾਸ ਆਇਆ। ਤਾਰਨਹਾਰ ਤਾਰ ਕੇ ਮੁੜ ਪਏ।
ਅਗਲੇ ਦਿਨ ਸੇਵਕਾਂ ਨੇ ਰੋਟੀ ਨਾਲ ਬੰਨ੍ਹ ਲਈ। ਜਦ ਸੈਰ ਵਿੱਚ ਦੇਹੋਂ ਵੱਡਾ ਆ ਗਿਆ ਤਾਂ ਕਹਿਣ ਲੱਗੇ, ਪ੍ਰਸ਼ਾਦਾ ਛਕ ਲਓ, ਨਾਲ ਆਂਦਾ ਹੋਇਆ ਹੈ। ਆਪ ਮਿੱਠੀ ਜਿਹੀ ਤੇਵਰ ਪਾ ਕੇ ਬੋਲੇ, ਰਾਸਾਂ ਵਾਲੇ ਮੈਲੇ ਹੱਥ, ਇੱਥੇ ਰੋਟੀ। ਸੇਵਕ ਕਿਹਾ, ਕੱਲ੍ਹ ਆਪ ਨੇ ਇਸੇ ਹਾਲ ਛਕਿਆ ਸੀ ਤੇ ਭੁੱਖ ਦੀ ਵਿਆਕੁਲਤਾ ਦੱਸੀ ਸੀ। ਅਸਾਂ ਕਿਹਾ ਕਿ ਕਿਤੇ ਭੁੱਖ ਦੀ ਖੇਚਲ ਅੱਜ ਵੀ ਨਾ ਹੋਵੇ, ਸੋ ਨਾਲ ਲੈ ਆਏ ਸਾਂ। ਅਪਣੱਤਾਂ ਦੇ ਸਾਈ ਬੋਲੇ, ਉਸ ਰੋਟੀ ਦੀ ਰੀਸ ਕਰਦੇ ਹੋ? ਉਹ ਰੋਟੀ ਤਾਂ ਮਨੁੱਖ ਨਾਟ ਵਿੱਚ ਮੈਨੂੰ ਕਦੇ-ਕਦੇ ਲੱਭਦੀ ਹੈ। ਮੈਂ ਤੇ ਭੁੱਖਾ ਨਹੀਂ ਸਾਂ, ਉਹ ਤਾਂ ਕਿਸੇ ਦੇ ਆਤਮਾ ਦੀ ਵਾਹਿਗੁਰੂ ਲਈ ਭੁੱਖ ਮੇਰੇ ਮੂੰਹ ਚੜ੍ਹ ਬੋਲਦੀ ਸੀ। ਮੈਂ ਭੁੱਖਾ ਸਾਂ ਪਰ ਪਿਆਰ ਰੋਟੀ ਦਾ, ਮੈਂ ਰੱਜਿਆ ਪਰ ਪਿਆਰ ਰੋਟੀ ਨਾਲ। ਇਹ ਕਹਿ ਕੇ ਨੈਣ ਬੰਦ ਕਰ ਲਏ ਤੇ ਇੱਕ ਰੱਬੀ ਜਲਾਲ ਕਿਤਨਾ ਚਿਰ ਚਿਹਰੇ ਤੇ ਚਮਕਦਾ ਰਿਹਾ। ਸੋਚ ਸੱਜਣਾ, ਇੱਕ ਬਾਲ ਕੰਨਿਆ ਦੀ ਦਿਲੀ ਤੜਪ ਉੱਤੇ ਇੱਕ ਵੱਡਾ ਰੂਹਾਨੀ ਤੇਜ ਵਾਲਾ ਤੇ ਸੰਗਤਾਂ ਵਾਲਾ ਉੱਚਾ ਗੁਰੂ ਕਿਵੇਂ ਪਸੀਜਿਆ? ਕੀ ਹਰ ਇਨਸਾਨੀ ਦਿਲ ਉਸ ਦੇ ਦਿਲ ਵਿੱਚ ਥਾਂ ਨਹੀਂ ਸੀ ਰੱਖਦਾ? ਕੀ ਹਰ ਖਿੱਚ ਲਈ ਉਹ ਧਾ ਕੇ ਪਹੁੰਚਣ ਦਾ ਡੁੱਲ੍ਹਵਾਂ ਪਿਆਰ ਨਹੀਂ ਸੀ ਰੱਖਦਾ? ਕੀ ਉਸ ਦੇ ਅੰਦਰ ਮਾਂ, ਪਿਓ, ਭਰਾ, ਭੈਣ ਸਭ ਤੋਂ ਵਧੀਆ ਤਰ੍ਹਾਂ ਦੀ ਅਪਣੱਤ ਓਪਰੇ ਤੋਂ ਓਪਰੇ ਦਿਲਾਂ ਦੀ ਝਰਨਾਹਟ ਅੱਗੇ ਚਰਨ ਚਰਨ ਕਰਕੇ ਪੰਘਰ ਤੇ ਤਰੁੱਠ ਪੈਣ ਵਾਲੀ ਨਹੀਂ ਸੀ? ਫਿਰ ਕਿਵੇਂ ਨਾ ਸਾਨੂੰ ਉਸ ਨਾਲ ਅਪਣੱਤ ਪਵੇ, ਉਸ ਗੁਰੂ ਦੇ ਵਜੂਦ ਨਾਲ, ਉਸ ਦੀ ਯਾਦ ਨਾਲ। ਜੇਠ ਹਾੜ ਦੀ ਕੜਕਦੀ ਧੁੱਪ ਪੈ ਰਹੀ ਸੀ। ਗੁਰੂ ਸਾਹਿਬ ਡਰੋਲੀ ਪਿੰਡ ਆਪਣੀ ਵਾਹਿਗੁਰੂ ਪਿਆਰ ਭਰੀ ਭਗਤ ਰੂਪ ਸਾਲੀ ਦੇ ਘਰ ਆਰਾਮ ਨਾਲ ਸੁੱਤੇ ਪਏ ਸਨ। ਬੀਬੀ ਦਾ ਘਰ ਵਾਲਾ ਭਾਈ ਸਾਈਂ ਦਾਸ ਪੱਖਾ ਕਰ ਰਿਹਾ ਸੀ ਕਿ ਉਸ ਕੜਕਦੀ ਦੁਪਹਿਰੇ ਕਈ ਮੀਲਾਂ ਦੀ ਵਿੱਥ ਪਰ ਇੱਕ ਪ੍ਰੇਮੀ ਪਿਤਾ ਪੁੱਤਰ ਆਪਣੇ ਦਿਨ ਦੇ ਕੰਮ ਤੋਂ ਵਿਹਲੇ ਹੋ ਕੇ ਜਦ ਅੰਨ ਛਕਣ ਲੱਗੇ ਤੇ ਪਾਣੀ ਦੀ ਟਿੰਡ ਉਹਨਾਂ ਨੇ ਬ੍ਰਿਛ ਨਾਲੋਂ ਖੋਲ੍ਹੀ, ਜਿਹੜੀ ਕਿ ਸਵੇਰ ਤੋਂ ਬੰਨ੍ਹ ਰੱਖੀ ਸੀ, ਤਾਂ ਕੀ ਵੇਖਦੇ ਹਨ ਕਿ ਪਾਣੀ ਅੱਤ ਠੰਡਾ ਹੋ ਗਿਆ ਹੈ। ਉਸ ਵੇਲੇ ਪਿਆਰ ਭਰੇ ਦਿਲਾਂ ਵਿੱਚ ਕੀ ਸਿੱਕ ਪੈਦਾ ਹੋ ਗਈ ਕਿ ਇਹ ਪਾਣੀ ਐਸਾ ਠੰਡਾ ਹੋ ਗਿਆ ਹੈ ਕਿ ਸਤਿਗੁਰਾਂ ਦੇ ਪੀਣ ਦਾ ਹੈ। ਇਹ ਖਿਆਲ ਦਿਲੋਂ ਲੰਘਣਾ ਸੀ ਕਿ ਆਪ ਅੰਨ ਪਾਣੀ ਤੋਂ ਉਚਾਟ ਬੈਠ ਗਏ। ਨੈਣ ਛਮਾਛਮ ਬਰਸਣ ਲੱਗ ਪਏ ਤੇ ਇਹ ਸਿੱਕ ਅਰਦਾਸ ਬਣ ਕੇ ਅੰਦਰੋਂ ਹੋ ਟੁਰੀ ਕਿ ਇਹ ਜਲ ਸਤਿਗੁਰੂ ਹੀ ਛਕਣ, ਇਹ ਸਾਡੇ ਛਕਣ ਦਾ ਨਹੀਂ। ਘੜੀ ਦੋ ਚਾਰ ਪੰਜ ਬੀਤ ਗਈਆਂ, ਭੁੱਖੇ ਤਿਹਾਏ ਇਸੇ ਸਿੱਕ ਵਿੱਚ ਭੁੱਖੇ ਤਿਹਾਏ ਪਰ ਖਿੱਚ ਦੇ ਰਸ ਨਾਲ ਭਰੇ ਬੈਠੇ ਹਨ ਕਿ ਉਹ ਇਨਸਾਨੀ ਪਿਆਰੇ ਦਿਲਾਂ ਦਾ ਵਾਲੀ ਸਿਰਪਟ ਘੋੜਾ ਸੱਟੀ ਆ ਪਹੁੰਚਿਆ। ਉਹ ਠੰਡਾ ਕਮਰਾ, ਉਹ ਆਰਾਮ ਛੱਡ ਕੇ ਉਸ ਸੜਦੀ ਹਾੜ ਦੀ ਦੁਪਹਿਰੇ ਚਾਰ ਘੁੱਟ ਠੰਡਾ ਪਾਣੀ ਪੀਣ ਵਾਸਤੇ ਉੱਠ ਦੌੜਦਾ ਹੈ।
ਪਾਣੀ ਦੀ ਲੋੜ ਤਾਂ ਨਹੀਂ ਰੱਖਦਾ। ਉਹ ਜੋ ਇਨਸਾਨੀ ਦਿਲ ਨੇ ਇੱਕ ਪਿਆਰ ਦੀ ਝਰਨਾਹਟ ਖਾਧੀ ਹੈ, ਚਾਹੇ ਉਹ ਚਾਰ ਘੁੱਟ ਪਾਣੀ ਆਪਣਾ ਕਰਨ ਲਈ ਖਾਧੀ ਹੈ, ਉਹ ਅਪਣੱਤਾਂ ਦਾ ਸਾਈਂ ਉਸ ਝਰਨਾਹਟ ਨੂੰ ਵੀ ਪ੍ਰਤੀਤ ਕਰਦਾ ਹੈ ਤੇ ਸੁੱਖ ਆਰਾਮ ਛੱਡ ਕੇ ਅੱਪੜਦਾ ਹੈ ਔਰ ਉਹਨਾਂ ਬੇਹੋਸ਼ ਤੇ ਬੇਤਾਬ ਹੋ ਰਹੇ ਪ੍ਰੇਮੀਆਂ ਦੀ ਭੇਟ ਕਬੂਲ ਕੇ ਉਹਨਾਂ ਨੂੰ ਗੋਦੀ ਲੈ ਪਿਆਰ ਕਰਦਾ ਹੈ ਤੇ ਨਾ ਕੇਵਲ ਉਸ ਵੇਲੇ ਉਹਨਾਂ ਦੀ ਭੁੱਖ ਤ੍ਰੇਹ ਦੂਰ ਕਰਦਾ ਤੇ ਅੰਨ ਛਕਾਉਂਦਾ ਹੈ, ਸਗੋਂ ਜੀਅ ਦਾਨ ਦੇ ਕੇ ਵਰ ਦਿੰਦਾ ਹੈ ਕਿ ਅਤੁੱਟ ਲੰਗਰ ਚੱਲੇਗਾ, ਜੋ ਲੰਗਰ ਕਿ ਅੱਜ ਤੱਕ ਜਾਰੀ ਹੈ। ਸੱਜਣਾ, ਮੈਂ ਤੈਨੂੰ ਕਿੰਨੇ ਕੁ ਸਮਾਚਾਰ ਸੁਣਾਵਾਂ, ਸਾਡੇ ਪੁਸਤਕਾਂ ਐਸੇ ਵਾਕਿਆਤ ਨਾਲ ਭਰਪੂਰ ਹਨ। ਹੁਣ ਗੁਰੂ ਸਾਹਿਬ ਦਾ ਜੀਵਨ ਇਹ ਦੱਸਦਾ ਹੈ ਕਿ ਇਨਸਾਨੀ ਦਿਲਾਂ ਦੀ ਪੁਕਾਰ ਜਿੰਨੀ ਨੇੜੇ ਹੋ ਕੇ ਗੁਰੂ ਸਾਹਿਬਾਂ ਨੇ ਸੁਣੀ ਹੈ ਤੇ ਜਿੰਨੀ ਨੇੜੇ ਹੋ ਕੇ ਬੌੜੀ ਕੀਤੀ ਹੈ, ਉਹ ਐਨੀ ਅਪਣੱਤ ਦੇ ਭਾਵ ਵਾਲੀ ਹੈ ਕਿ ਅੱਗੋਂ ਅਪਣੱਤ ਪਾਏ ਬਿਨਾਂ ਰਹਿ ਨਹੀਂ ਸਕਦੀ। ਇਹ ਅਪਣੱਤ ਜੋ ਵਰਤੋਂ ਵਿੱਚ ਆਈ ਦੱਸਦੀ ਹੈ ਕਿ ਗੁਰੂ ਦਾ ਪ੍ਰਿਥਵੀ ਤੇ ਆਉਣ ਦਾ ਵੀ ਇਹੋ ਸਬਬ ਸੀ ਕਿ ਉਹਨਾਂ ਨੂੰ ਜਗਤ ਦਾ ਦੁੱਖ ਦੇਖ ਕੇ ਤਰਸ ਆਇਆ ਤੇ ਇੱਥੇ ਆ ਕੇ ਜੀਅ ਦਾਨ ਦਿੱਤਾ। ਮੁਸਾਫਰ ਠੰਡਾ ਸਾਹ ਭਰ ਕੇ, ਇਹ ਪਿਆਰ ਦੇ ਵਰਤਾਓ ਤੇ ਵਾਕਿਆਤ ਬੜੇ ਅਚਰਜ ਹਨ ਤੇ ਦਿਲ ਨੂੰ ਬੜਾ ਖਿੱਚਦੇ ਹਨ ਤੇ ਜ਼ਰੂਰ ਜਾਤੀ ਪਿਆਰ ਪੈਦਾ ਕਰ ਦੇਣ ਵਾਲੇ ਹਨ ਤੇ ਮੇਰੇ ਜੀਅ ਨੂੰ ਆਪ ਖਿੱਚ ਵੱਜ ਰਹੀ ਹੈ, ਪਰ ਮੈਂ ਤੁਸਾਡਾ ਹੋਰ ਰਿਣੀ ਹੋਵਾਂ ਜੇ ਜੀਅ ਦਾਨ ਦਾ ਕੁਝ ਅਰਥ ਮੈਨੂੰ ਹੋਰ ਸਮਝਾਓ। ਬਾਬਾ, ਮੈਂ ਕੀ ਸਮਝਾਵਾਂ? ਖੰਡ ਜਿਹਾ ਕਿਵੇਂ ਮੂੰਹ ਮਿੱਠਾ ਨਹੀਂ ਹੁੰਦਾ, ਦੁੱਧ ਕਿਹਾ ਜਿਵੇਂ ਅੰਮ੍ਰਿਤ ਰਸ ਨਹੀਂ ਆਉਂਦਾ, ਤਿਵੇਂ ਜੀਅ ਦਾਨ ਕਿਹਾ ਰਸ ਦੇਸ਼ ਦੀ ਉਚਾਈ ਦਾ ਹੁਲਾਰਾ ਨਹੀਂ ਆ ਜਾਣਾ। ਹਾਂ, ਗੱਲਾਂ ਕਰ ਦਿੰਦਾ ਹਾਂ। ਤੁਸੀਂ ਜਾਣਦੇ ਹੋ ਹੀਰਾ ਅਮੋਲਕ ਸ਼ੈ ਹੈ, ਪਰ ਮੁਰਦਾ ਸ਼ੈ ਹੈ। ਘਾਸ ਇੱਕ ਨਿਮਾਣੀ ਚੀਜ਼ ਹੈ, ਪਰ ਜਿਉਂਦੀ ਹੈ। ਜੇ ਘਾਸ ਵਾਲੀ ਜੀਵਨ ਕਣੀ ਹੀਰੇ ਨੂੰ ਮਿਲ ਜਾਵੇ ਤਾਂ ਹੀਰਾ ਆਖੇ ਮੈਂ ਜੀਅ ਦਾਨ ਪਾਇਆ ਹੈ। ਜਿਵੇਂ ਘਾਹ ਜਿਉਂਦਾ ਹੈ ਪਰ ਆਪਣੀਆਂ ਜੜ੍ਹਾਂ ਨਾਲ ਬੱਧਾ ਖੜ੍ਹਾ ਹੈ, ਟੁਰ ਫਿਰ ਦੇਖ ਭਾਲ ਹੱਸ ਖੇਡ ਨਹੀਂ ਸਕਦਾ। ਜੇ ਕੋਈ ਉਸਨੂੰ ਹੱਥ ਪੈਰ ਅੱਖਾਂ ਕੰਨ ਦੇ ਕੇ ਸਹੇ ਵਾਂਗੂ ਟੋਰ ਦੇਵੇ ਤਦ ਘਾਹ ਆਖੇਗਾ ਮੈਂ ਜੀਅ ਦਾਨ ਪਾਇਆ ਹੈ। ਜਿਵੇਂ ਬਲਦ ਵੇਖਦਾ ਹੈ, ਟੁਰਦਾ ਹੈ, ਖਾਂਦਾ ਹੈ, ਪਰ ਨਹੀਂ ਸਮਝਦਾ ਕਿਉਂ ਮੇਰਾ ਜੀਵਨ ਹੈ। ਦੋ ਤੇ ਦੋ ਚਾਰ ਹੁੰਦੇ ਹਨ, ਧਰਤੀ ਜਲ ਪੌਣ ਆਕਾਸ਼ ਕੀ ਹਨ। ਜੇ ਉਸ ਦੇ ਸਾਹਮਣੇ ਅੱਗ ਬਾਲੋ ਤਾਂ ਉਹ ਅੱਗੋਂ ਅੱਗ ਬਲਦੀ ਜਾਰੀ ਨਹੀਂ ਰੱਖ ਸਕਦਾ, ਪਰ ਜੇ ਉਸ ਦੇ ਮਗਜ਼ ਵਿੱਚ ਕੋਈ ਮਨੁੱਖ ਵਾਲੀ ਅਕਲ ਪਾ ਦੇਵੇ ਤੇ ਉਹ ਹਰ ਗੱਲ ਦੀ ਕਿਉਂ ਦੀ ਖੋਜ ਕਰ ਸਕੇ ਤੇ ਸਮਝ ਸਕੇ, ਮਨੁੱਖਾਂ ਵਾਂਗੂ ਬੁੱਧੀ ਦਾ ਮਾਲਕ ਹੋ ਜਾਵੇ, ਤਾਂ ਉਹ ਆਖੇ ਨਾ ਕਿ ਮੈਂ ਜੀਅ ਦਾਨ ਪਾਇਆ ਹੈ। ਤਿਵੇਂ ਸੱਜਣਾ, ਮਨੁੱਖ ਆਪਣੀ ਅਕਲ ਮੂਜਬ ਸਮਝ ਸਮਝਾ ਕੇ ਕਿਸੇ ਹੋਰ ਜਿਊਣ ਨਾਲੋਂ ਨੀਵਾਂ ਹੈ। ਜੇ ਉਹ ਉੱਚੀ ਰੋਅ ਇਸ ਦੇ ਅੰਦਰ ਆ ਰੁਮਕੇ ਤਾਂ ਇਹ ਆਖਦਾ ਹੈ ਕਿ ਮੈਂ ਜੀਅ ਦਾਨ ਪਾਇਆ ਹੈ।
ਮੁਸਾਫਰ: ਉਹ ਕੀ? ਬਾਬਾ: ਇਹ ਮੈਂ ਕਿਵੇਂ ਕਹਿ ਸਕਾਂ ਉਹ ਕੀ ਹੈ, ਪਰ ਉਸ ਦੇ ਅੰਦਰ ਆਇਆਂ ਤੋਂ ਅਸਰ ਇਹ ਹੈ ਕਿ ਅੰਦਰਲਾ ਅੰਦਰੋਂ ਇੱਕ ਉਚਾਈ 'ਤੇ ਚਲਾ ਜਾਂਦਾ ਹੈ। ਆਪਾ ਸਾਫ਼ ਸੁਥਰਾ ਹਲਕਾ ਪ੍ਰਤੀਤ ਦਿੰਦਾ ਹੈ। ਹਉ ਤੇ ਵਿਕਾਰਾਂ ਦਾ ਹਨੇਰਾ ਢਹਿ ਪਿਆ ਦਿਸਦਾ ਹੈ ਤੇ ਇੱਕ ਸਵੱਛ ਉਚਾਈ, ਲਗਾਤਾਰ ਪ੍ਰਸੰਨਤਾ, ਇੱਕ ਇਉਂ ਦੀ ਪ੍ਰਤੀਤੀ ਕਿ ਜਿਵੇਂ ਕੋਈ ਸੁੱਤਾ ਸੋਹਣੀ ਜਾਗ ਆਇਆ ਪ੍ਰਤੀਤ ਕਰਦਾ ਹੈ ਕਿ ਹੁਣ ਤੱਕ ਸੁੱਤਾ ਹੀ ਰਿਹਾ, ਹੁਣੇ ਹੀ ਜਾਗਿਆ ਹਾਂ। ਇੱਕ ਹੁਣੇ ਜਾਗਿਆਂ ਦਾ ਰਸ, ਰੰਗ, ਭਾਵ ਅੰਦਰ ਜਾਗਦਾ ਦਿਸਦਾ ਹੈ। ਸਿਰਜਣਹਾਰ ਦੀ ਯਾਦ ਦਾ ਅੰਦਰ ਇੱਕ ਧੁਰਾ ਜਿਹਾ ਗੱਡ ਜਾਂਦਾ ਹੈ ਜਾਂ ਕੋਈ ਟਿਕਾਣਾ ਆਪੇ ਵਿੱਚ ਭਾਸਣ ਲੱਗ ਜਾਂਦਾ ਹੈ, ਜੋ ਦੁਨੀਆ ਦੇ ਸਾਰੇ ਅਸਰਾਂ ਤੋਂ ਸਿਰ ਕੱਢੀ ਰੱਖਦਾ ਉੱਪਰ ਨੂੰ ਰੁੱਖ ਆ ਰਹਿੰਦਾ ਹੈ। ਕੁਛ ਸੁਆਦ, ਕੁਛ ਰਸ, ਕੁਛ ਹੁਲਾਰਾ, ਕਦੇ ਸ਼ੁਕਰ, ਕਦੇ ਅਰਦਾਸ, ਕਦੇ ਬਿਨੇ ਦੇ ਤਰੰਗ ਵਿੱਚ ਲਹਿਰੇ ਲੈਂਦੇ, ਕਦੇ-ਕਦੇ ਇੱਕ ਉੱਚੀਆਂ ਹੋਸ਼ਾਂ ਵਾਲੀ ਮਗਨਤਾ ਦੀ ਰੋਅ ਵੱਜਦੀ ਹੈ, ਜੋ ਦੱਸਦੇ ਹਨ ਕਿ ਅੰਤ ਕਿਸੇ ਅਕੇਹ ਹਾਲ ਵਿੱਚ ਲਹਿ ਜਾਂਦੀ ਹੈ। ਮੁਸਾਫਰ, ਠੰਡਾ ਸਾਹ ਭਰ ਕੇ, ਇਹ ਜਿੰਨਾ ਕੁਝ ਤੁਸਾਂ ਕਿਹਾ ਹੈ, ਸੁਣਿਆ ਸਮਝਿਆ ਕਿ ਆਪ ਬੀਤਿਆ? ਬਾਬਾ, ਮੁਸਕਰਾ ਕੇ, ਫਿਰ ਨਿਮਰਤਾ ਨਾਲ ਨੈਣ ਭਰ ਕੇ, ਇਹ ਸੱਜਣਾ ਹੱਡ ਬੀਤੀਆਂ ਹਨ, ਪਰ ਬੀਤੀਆਂ ਲਈ ਤਾਂ ਇੱਕੋ ਜੀ ਦਾਨ ਕਹਿ ਦੇਣਾ ਕਾਫ਼ੀ ਸੀ। ਮੈਂ ਤੁਸਾਨੂੰ ਸਾਰਾ ਕੁਝ ਨਹੀਂ ਕਹਿ ਸਕਿਆ। ਮੈਂ ਤਾਂ ਜਿਵੇਂ ਮੇਰੇ ਮਨ 'ਤੇ ਅਸਰ ਪੈਂਦਾ ਹੈ ਤਿਵੇਂ ਆਖਦਾ ਹਾਂ। ਹੋ ਸਕਦਾ ਹੈ ਕਿ ਗੁਣ ਸੁਭਾਅ ਅੰਦਰਲੇ ਦੇ ਹੋਰ ਚੰਗੇ ਹੋਣ ਤੇ ਹੋਰਵੇਂ ਵੀ ਹੁੰਦਾ ਹੋਵੇ, ਪਰ ਮੋਟੇ-ਮੋਟੇ ਲੱਛਣ ਇਸੇ ਤਰ੍ਹਾਂ ਦੇ ਹੁੰਦੇ ਹਨ। ਇਹ ਜੀ ਦਾਨ ਵਾਲੇ ਦੇ ਅੰਦਰ ਸੱਚ ਤੇ ਪ੍ਰੇਮ, ਇਨਸਾਫ ਤੇ ਭਲਾਈ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਉਸਦੇ ਸੁੱਤੇ ਹੀ ਕੀਤੇ ਕੰਮ ਸੁਖਦਾਈ ਹੁੰਦੇ ਹਨ ਤੇ ਭਲਾਈ ਵਾਲੇ ਹੁੰਦੇ ਹਨ। ਉਹ ਜੋਖ ਤੋਲ ਗਿਣ ਮਿੱਥ ਕੇ ਨੇਕੀਆਂ ਸੰਕਲਪ ਨਾਲ ਨਹੀਂ ਕਰਦਾ, ਉਸ ਤੋਂ ਜੋ ਹੁੰਦਾ ਹੈ ਸੋ ਭਲਾ ਹੁੰਦਾ ਹੈ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ। ਸਹਿਜ ਭਾਏ ਨੇਕੀ ਦਾ ਉਹ ਸੋਮਾ ਹੁੰਦਾ ਹੈ। ਉਂਝ ਸਾਡੇ ਵਾਂਗੂ ਉਹ ਨੇਕੀਆਂ ਦੀਆਂ ਪੰਡਾਂ ਬੰਨ੍ਹ ਕੇ ਅੰਦਰੋਂ ਛੂਹਣ, ਸੱਖਣਾ, ਨੇਕੀਆਂ ਦੀ ਹੱਟੀ ਲਾ ਕੇ ਸੌਦੇ ਕਰਨ ਨਹੀਂ ਉੱਠ ਤੁਰਦਾ। ਨੇਕੀ ਕਰਨ ਵਾਲੇ ਚੰਗੇ ਹਨ, ਪਰ ਮੈਂ ਇੱਕ ਸਿਰ ਨੇਕੀਆਂ ਦੀ ਨੇਕੀ ਦਾ ਹਾਲ ਦੱਸ ਰਿਹਾਂ ਤੇ ਮੈਂ ਇੱਕ ਫਰਕ ਦੱਸ ਰਿਹਾ ਹਾਂ ਕਿ ਜੀ ਦਾਨ ਪ੍ਰਾਪਤ ਕਰਨ ਵਾਲੇ ਦੀ ਨੇਕੀ ਤੇ ਆਮ ਨੇਕਾਂ ਦੀ ਨੇਕੀ ਦਾ ਫਰਕ ਕੀ ਹੈ। ਮੁਸਾਫਰ: ਇਹ ਜੀ ਦਾਨ ਗੁਰੂ ਦਿੰਦਾ ਹੈ? ਬਾਬਾ: ਜੀ ਹਾਂ। ਮੁਸਾਫਰ: ਜਦੋਂ ਗੁਰੂ ਅੰਤਰ ਧਿਆਨ ਹੋ ਜਾਵੇ? ਬਾਬਾ: ਫਿਰ ਗੁਰੂ ਸਤਸੰਗ ਦਾ ਸਦਾ ਜਾਰੀ ਸੋਮਾ ਸੋ ਜਾਰੀ ਕਰ ਦਿੰਦਾ ਹੈ। ਗੁਰੂ ਮੁਰਦਿਆਂ ਨੂੰ ਜੀ ਦਾਨ ਦੇ ਕੇ ਜਿਉਂਦੇ ਸਿੱਖ ਬਣਾ ਦਿੰਦਾ ਹੈ। ਇਹਨਾਂ ਜਿਉਂਦੇ ਸਿੱਖਾਂ ਦੇ ਸਤਸੰਗ ਤੋਂ ਹੋਰ ਮੁਰਦੇ ਲੋਕ ਜਿਉਂਦੇ ਸਿੱਖ ਬਣਦੇ ਹਨ। ਇਉਂ ਜੀ ਦਾਨ ਦਾ ਖਮੀਰ ਜਾਰੀ ਰਹਿੰਦਾ ਹੈ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।